ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਵੀਰ ਇਹ ਵੀਡੀਓ ਦੇਖਣਗੇ। ਇਹ ਸਾਡਾ 10ਵਾਂ ਸਵਰਗਵਾਸੀ ਹਰਬੰਸ ਸਿੰਘ ਤੇ ਅਵਤਾਰ ਸਿੰਘ ਪੀਟੀਆਈ ਤੇ ਬਾਈ ਬਲਰਾਜ ਦੀ ਯਾਦ ਵਿੱਚ ਹਾਕੀ ਟੂਰਨਾਮੈਂਟ ਹੈ, ਜਿਹਦੀਆਂ ਕਿ ਅਸੀਂ ਪੂਰੇ ਜ਼ੋਰ ਨਾਲ ਤਿਆਰੀਆਂ ਕਰ ਰਹੇ ਹਾਂ। ਇਸ ਵਿੱਚ ਸਾਡੀ ਹਾਕੀ ਪਿੰਡਵਾਰ ਤੇ ਵਾਲੀਬਾਲ ਦਾ ਮੈਚ ਹੋਣਗੇ। ਜਿਹੜੇ ਵਾਲੀਬਾਲ ਦੇ ਮੈਚ ਹੈ, ਇਹ 6 ਤਰੀਕ ਨੂੰ ਕਰਾਏ ਜਾਣਗੇ। 6, 7, 8, 9 ਦੀਆਂ ਡੇਟਾਂ ਗੀਆਂ। 6 ਨੂੰ ਵਾਲੀਬਾਲ ਦੇ ਤੇ ਰੱਸਾਕਸੀ ਦੇ ਮੁਕਾਬਲੇ ਹੋਣਗੇ, 7, 8, 9 ਨੂੰ ਹਾਕੀ ਦੇ ਮੁਕਾਬਲੇ ਹੋਣਗੇ। ਜਿਹੜੀ ਰੱਸਾਕਸੀ ਹੈ ਜੀ, ਇਹ ਸਾਡੀ ਕੱਲੇ ਪਿੰਡ-ਪਿੰਡ ਦੇ ਵਾਰਡਾਂ ਦੀਆਂ ਟੀਮਾਂ ਦਾ ਹੋਊਗਾ ਤੇ ਇੱਕ ਸਾਡਾ ਹੈਗਾ ਜੀ 65 ਸਾਲ ਦੇ ਬਜ਼ੁਰਗਾਂ ਦੀਆਂ ਦੌੜਾਂ। ਸੋ ਸਾਰਾ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਸਾਡੇ ਟੂਰਨਾਮੈਂਟ ਵਿੱਚ ਪਹੁੰਚ ਕੇ ਟੂਰਨਾਮੈਂਟ ਦੀ ਰੌਣਕ ਵਧਾਓ। ਇੱਕ ਵਿਸ਼ੇਸ਼ ਜਾਣਕਾਰੀ ਇਹ ਹੈ ਕਿ ਬਠਿੰਡੇ ਜ਼ਿਲ੍ਹੇ ਵਿੱਚ ਇਕਲੌਤਾ ਪਿੰਡ ਪੂਹਲੀ ਹੈ, ਜਿਹੜਾ ਕਿ ਆਪਦੀ ਰਾਸ਼ਟਰੀ ਗੇਮ ਹਾਕੀ ਖੇਡਦਾ ਹੈ। ਸੋ ਸਾਰੇ ਹੀ ਦਰਸ਼ਕਾਂ ਨੂੰ ਬੇਨਤੀ ਹੈ, ਜਿਹੜੇ ਹਾਕੀ ਨੂੰ ਪਿਆਰ ਕਰਦੇ ਆ, ਵੀ ਸਾਡੇ ਟੂਰਨਾਮੈਂਟ ਵਿੱਚ ਹੁੰਮ ਹੁਮਾ ਕੇ ਪਹੁੰਚਣ। ਖਾਸ ਕਰ ਟੀਮਾਂ ਨੂੰ ਬੇਨਤੀ ਹੈ ਕਿ ਸਾਡਾ ਲੰਗਰ ਪਾਣੀ, ਰਿਹਾਇਸ਼ ਦਾ ਫੁੱਲ ਪ੍ਰਬੰਧ ਹੋਊ। ਸੋ ਸਾਰਿਆਂ ਨੂੰ ਦੁਬਾਰਾ ਤੋਂ ਫੇਰ ਬੇਨਤੀ ਹੈ ਕਿ ਸਾਡੇ ਟੂਰਨਾਮੈਂਟ 'ਚ ਪਹੁੰਚ ਕੇ ਟੂਰਨਾਮੈਂਟ ਦੀ ਰੌਣਕ ਵਧਾਉਣ। ਜਿਹੜਾ ਸਾਡਾ ਹਾਕੀ ਦਾ ਮੈਦਾਨ ਹੈ ਜੀ, ਸਰਕਾਰੀ ਹਾਈ ਸਕੂਲ ਪੂਹਲੀ ਦੇ ਵਿੱਚ ਹੈ ਜੀ, ਤੇ ਜਿਹੜਾ ਸਾਡਾ ਵਾਲੀਬਾਲ ਦਾ ਗਰਾਊਂਡ ਹੈ, ਇਹ ਜਿਹੜਾ ਸਾਡਾ ਡਿਸਪੈਂਸਰੀ ਪਸ਼ੂਆਂ ਵਾਲਾ ਹਸਪਤਾਲ ਹੈ, ਉਹਦੇ ਨਾਲ ਵਾਲੇ ਬੈਕ ਸਾਈਡ ਹੈ ਜੀ। ਸਕੂਲ ਦੀ ਬੈਕ ਸਾਈਡ ਵਾਲੀਬਾਲ ਦਾ ਟੂਰਨਾਮੈਂਟ ਹੋਊਗਾ 6 ਤਰੀਕ ਨੂੰ, ਤੇ ਜਿਹੜੇ ਹਾਕੀ ਦੇ ਮੈਚ ਆ, ਉਹ ਸਾਡੇ ਜਿਹੜਾ ਸਰਕਾਰੀ ਹਾਈ ਸਕੂਲ ਪੂਹਲੀ ਵਿੱਚ ਹਾਕੀ ਦਾ ਖੇਡ ਮੈਦਾਨ ਆ, ਉਸ ਵਿੱਚ ਹੋਣਗੇ। ਸੋ ਸਾਰਿਆਂ ਨੂੰ ਦੁਬਾਰਾ ਤੋਂ ਫੇਰ ਬੇਨਤੀ ਹੈ ਕਿ ਸਾਡੇ ਟੂਰਨਾਮੈਂਟ 'ਚ ਪਹੁੰਚ ਕੇ ਟੂਰਨਾਮੈਂਟ ਦੀ ਰੌਣਕ ਵਧਾਉਣ। ਬਹੁਤ ਬਹੁਤ ਧੰਨਵਾਦ।